ਹਾਂ, ਦੇਖੋ ਬਈ, ਸਭ ਤੋਂ ਪਹਿਲੇ ਤਾਂ ਮੈਂ ਮੇਰੇ ਪਰਿਵਾਰ ਜਿਹੜੇ ਫਲੱਡ ਦੇ ਨਾਲ ਅਫੈਕਟਡ ਨੇ, ਮੇਰੀ ਪੂਰੀ ਹਮਦਰਦੀ ਉਹਨਾਂ ਦੇ ਨਾਲ ਹੈ। ਮੈਂ ਖੁਦ ਫਲੱਡ ਅਫੈਕਟਡ ਏਰੀਆ ਵਿੱਚ ਗਿਆ ਔਰ ਇੱਕ ਫੀਲ ਹੁਆ ਕਿ ਪੰਜਾਬ ਵਿੱਚ ਜਿਹੜੇ ਵੀ ਮੇਰੇ ਭਰਾ ਬਿਜ਼ਨਸ ਕਿਸ ਛੋਟੇ ਬੜੇ ਲੈਵਲ ਤੇ ਕਰਦੇ ਨੇ, ਦੋ ਦੋ, ਚਾਰ ਚਾਰ ਪਿੰਡ ਅਡਾਪਟ ਕਰ ਲਓ। ਜਿਹੜੇ ਸਾਡੇ ਪਰਿਵਾਰਾਂ ਤੇ ਇਹ ਪ੍ਰੋਬਲਮ ਆਈ ਹੈ, ਸਾਰੀ ਨਿਕਲ ਜਾਏਗੀ, ਕਿਉਂਕਿ ਟਾਈਮ ਤਾਂ ਨਿਕਲ ਜਾਂਦਾ। ਟਾਈਮ, अगर अच्छे दिन नहीं रहे तो बुरे दिन भी नहीं रहेंगे, बुरे दिन भी निकल जाएंगे, अच्छे दिन आएंगे। वो कब आएंगे? ਜਦੋਂ ਅਸੀਂ ਸਾਰੇ ਮਿਲ ਕੇ ਸਾਡੇ ਅਫੈਕਟਡ ਪਰਿਵਾਰ, ਜਿੱਦਾਂ ਮੈਂ ਸੁਜਾਨਪੁਰ ਵਿੱਚ ਪੰਜ ਘਰ ਅਡਾਪਟ ਕੀਤੇ, ਉਹਨਾਂ ਵਾਸਤੇ ਇਮੀਡੀਏਟਲੀ 2-2 ਲੱਖ ਰੁਪਇਆ ਰਿਲੀਜ਼ ਕੀਤਾ। ਇਦਾਂ ਹੀ ਮੈਂ ਚਾਹਨਾ ਕਿ ਜਿਹੜੇ ਵੀ ਪੰਜਾਬ ਵਿੱਚ ਬਿਜ਼ਨਸਮੈਨ ਹੈਗੇ ਨੇ, ਉਹ ਪੰਜ ਪੰਜ, 10-10 ਪਿੰਡ ਦੇ ਵਿੱਚੋਂ ਘਰ ਅਡਾਪਟ ਕਰ ਲੈਣ। ਉਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹ 2, 4, 5 ਲੱਖ ਦੇ ਉੱਪਰ ਕੁਝ ਵੀ ਨਹੀਂ ਹੋਏਗੀ, ਉਹ ਦੁਬਾਰਾ ਨਾਰਮਲ ਜ਼ਿੰਦਗੀ ਚ ਆ ਜਾਣਗੇ। ਔਰ ਸਪੈਸ਼ਲੀ ਇੱਕ ਹੋਰ ਵੱਡੀ ਗੱਲ ਕਰਨਾ ਚਾਹੁੰਦਾ ਮੈਂ, ਜਿਹੜੇ ਲੀਡਰ ਸਾਡੇ ਪੰਜਾਬ ਵਿੱਚ ਲੀਡਰੀ ਕਰ ਰਹੇ ਨੇ, ਕਿਆ ਉਹਨਾਂ ਕੋਲ ਪੈਸੇ ਨਹੀਂ? ਸਿਰਫ ਗਵਰਨਮੈਂਟ ਦੇਗੀ ਤੋ ਦੇਣਾ ਹੈ? ਤੁਸੀਂ ਦੁਨੀਆ ਭਰ ਦਾ ਪੈਸਾ ਬਣਾ ਕੇ ਬੈਠੇ ਹੋ, ਕਮ ਸੇ ਕਮ ਮੁਸ਼ਕਲ ਦੇ ਟਾਈਮ ਵਿੱਚ ਉਹ ਲੋਕੀ ਜਿਹੜੇ ਦਿਨ ਰਾਤ ਤੁਹਾਨੂੰ ਵੋਟ ਪਾ ਕੇ ਲੀਡਰ ਬਣਾਉਂਦੇ ਨੇ, ਉਹਨਾਂ ਨੂੰ ਕਮ ਸੇ ਕਮ ਉਹਨਾਂ ਦੇ ਜ਼ਖਮਾਂ ਤੇ ਮਲਮ ਲਗਾਓ। ਕੁਝ ਤੇ ਪੈਸਾ ਆਪਣੀ ਜੇਬ ਵਿੱਚੋਂ ਕਰੋ। ਉੱਪਰ ਰੱਬ ਦੇਖ ਰਿਹਾ, ਜਾਨ ਦੇਣੀ ਹੈ ਤੁਸੀਂ। 30-30 ਸਾਲ ਚ ਲੋਕਾਂ ਨੇ ਤੁਹਾਨੂੰ ਉਹ ਆਦਰ ਸਤਿਕਾਰ, ਉਹ ਸਟੇਟਸ ਸਭ ਕੁਝ ਦਿੱਤਾ ਹੈ ਜਿਹੜਾ ਤੁਸੀਂ ਕਦੇ ਇਮੇਜਿਨ ਨਹੀਂ ਕਰ ਸਕਦੇ ਸੀਗੇ। ਇਸ ਵਾਸਤੇ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੇ ਲੀਡਰ ਮਿਹਰਬਾਨੀ ਕਰਕੇ ਪਿੰਡਾਂ ਵਿੱਚ ਜਾ ਕੇ ਇਹ ਨਹੀਂ ਬੋਲੋ ਕਿ ਗਵਰਨਮੈਂਟ ਆਏਗੀ ਤੇ ਦੇਗੀ। ਗਵਰਨਮੈਂਟ ਨੇ ਅਨਾਜ ਭੇਜਿਆ, ਆਪਣੀ ਜੇਬ ਚੋਂ ਕੱਟ ਕੇ ਪੰਜ ਪੰਜ ਘਰ ਅਡਾਪਟ ਕਰ ਲਓ। ਕਿਹਨਾਂ ਨੂੰ ਕਹਿ ਰਿਹਾ ਮੈਂ? ਸਾਰੀ ਪੋਲੀਟੀਕਲ ਲੀਡਰਾਂ ਦੇ ਲੀਡਰਾਂ ਨੂੰ।
ਇਸ ਤੋਂ ਖਰਾਬ ਟਾਈਮ ਪੰਜਾਬ ਵਿੱਚ ਕਦੇ ਨਹੀਂ ਆਏਗਾ। ਇਸ ਟਾਈਮ ਤੇ ਤੁਹਾਡੀ ਜ਼ਰੂਰਤ ਹੈ ਬਹੁਤ ਪੈਸਾ ਤੁਹਾਡੇ ਪਰਿਵਾਰਾਂ ਵਾਸਤੇ, ਕਿਉਂਕਿ ਤੁਸੀਂ ਰਾਜਨੀਤੀ ਪਿਛਲੇ 25-25, 30-30, 40-40 ਸਾਲ ਚ ਤਿੰਨ ਤਿੰਨ ਪੀੜ੍ਹੀਆਂ ਤੁਹਾਡੀਆਂ ਰਾਜ ਕਰਕੇ ਚਲੇ ਗਈਆਂ, 1 ਰੁਪਿਆ ਤੁਸੀਂ ਕਦੇ ਲਗਾਇਆ ਨਹੀਂ। ਹੁਣ ਤੇ ਲਗਾਓ, ਹੁਣ ਤੇ ਲੋਕਾਂ ਨੂੰ ਚਾਰ ਪੈਸੇ ਆਪਣੀ ਜੇਬ ਚੋਂ ਦਿਓ। ਔਰ ਜਿਹੜੇ ਮੇਰੇ ਇੰਡਸਟਰੀਅਲਿਸਟ ਭਰਾ ਨੇ, ਅਗਰ ਉਹ ਵੀ ਅੱਗੇ ਆਣ, ਤੁਸੀਂ ਸਾਰੇ ਇਨਕਮ ਟੈਕਸ ਭਰਦੇ ਹੋ, ਤੁਸੀਂ ਅਫਸਰਾਂ ਨੂੰ ਬ੍ਰਾਈਬ ਕਰਦੇ ਹੋ, ਜਿਹੜੇ ਕਰਪਟ ਅਫਸਰ ਨੇ ਆਪਣਾ ਕੰਮ ਕਰਾਉਣ ਵਾਸਤੇ। ਲੇਕਿਨ ਤੁਸੀਂ ਜਿਹੜੇ ਗਰੀਬ ਲੋਕ ਅੱਜ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਜਗ੍ਹਾ ਨਹੀਂ ਹੈਗੀ, ਰੋਟੀ ਨਹੀਂ ਹੈਗੀ, ਘਰ ਨਹੀਂ ਹੈਗਾ, ਪਸ਼ੂ ਮਰ ਗਏ, ਘਰ ਬਰਬਾਦ ਹੋ ਗਿਆ, ਫੈਮਲੀਆਂ ਬਰਬਾਦ ਹੋ ਗਈਆਂ, ਜ਼ਮੀਨਾਂ ਰੁੜ੍ਹ ਗਈਆਂ, ਫਸਲਾਂ ਖਰਾਬ ਹੋ ਗਈਆਂ, ਉਹਨਾਂ ਦੇ ਬਾਰੇ 'ਚ ਵੀ ਸੋਚੋ। ਮੈਨੂੰ ਪੂਰੀ ਉਮੀਦ ਹੈ ਕਿ ਮੇਰੀ ਇਹ ਬੇਨਤੀ ਸਾਰੇ ਇੰਡਸਟਰੀਲਿਸਟ ਵੀ ਸੁਣਨਗੇ ਔਰ ਜਿਹੜੇ ਪੋਲੀਟੀਕਲ ਲੀਡਰ ਨੇ, ਜਿਹੜੇ ਸਿਰਫ ਜਾ ਕੇ ਗੱਡੀਆਂ ਤੇ ਬੈਠ ਕੇ ਗੱਡੀਆਂ ਤੋਂ ਥੱਲੇ ਵੀ ਨਹੀਂ ਉਤਰਦੇ, ਕਿਉਂਕਿ ਇਹਨਾਂ ਦੇ ਕੱਪੜੇ ਖਰਾਬ ਹੋ ਜਾਂਦੇ ਨੇ। ਆਪਣੀ ਜਨਤਾ ਜਾਓ, ਉਹ ਵੀ ਤੁਹਾਡੇ ਪਰਿਵਾਰ ਨੇ, ਉਹਨਾਂ ਨੇ ਵੀ ਤੁਹਾਨੂੰ ਵੋਟ ਪਾ ਕੇ ਲੀਡਰ ਬਣਾਇਆ, ਨੇਤਾ ਬਣਾਇਆ, ਤੁਸੀਂ ਸਭ ਕੁਝ ਬਣਾਇਆ। ਅੱਜ ਮੁਸ਼ਕਲ ਦੇ ਟਾਈਮ ਤੇ ਸਿਰਫ ਤੁਸੀਂ ਇਹ ਬੋਲਦੇ ਹੋ ਕਿ ਗਵਰਨਮੈਂਟ ਕਰੇਗੀ। ਕਿਉਂ ਗਵਰਨਮੈਂਟ ਤੋਂ ਕਰੇਗੀ, ਕਰੇਗੀ, ਤੁਸੀਂ ਕਿਉਂ ਨਹੀਂ ਕਰ ਸਕਦੇ? ਉਮੀਦ ਕਰਦਾ ਕਿ ਮੇਰੀ ਬੇਨਤੀ ਸਾਰੇ ਲੀਡਰਾਂ ਨੂੰ ਇਹ ਜ਼ਰੂਰ ਸੋਚਣ ਤੇ ਮਜਬੂਰ ਕਰੇਗੀ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਜਿਹੜੇ ਫਲੱਡ ਅਫੈਕਟਡ ਨਾਲ ਅੱਜ ਇਹ ਪੀੜ ਚ ਦਰਦ ਚ ਹੈਗੇ ਨੇ, ਉਹਨਾਂ ਨੂੰ ਬਾਹਰ ਕੱਢਾਂਗੇ, ਔਰ ਸਪੈਸ਼ਲ ਇੰਡਸਟਰੀਲਿਸਟ। ਬਹੁਤ ਬਹੁਤ ਧੰਨਵਾਦ, ਨਮਸਕਾਰ, ਧੰਨਵਾਦ।